ਦੇਸ਼ ਭਰ ਦੇ ਵਿੱਚ ਅੱਜ ਮਹਾ ਸ਼ਿਵਰਾਤਰੀ ਦੀ ਧੂਮ ਹੈ ਤੇ ਜੇਕਰ ਗੱਲ Samana ਸ਼ਹਿਰ ਦੀ ਕੀਤੀ ਜਾਵੇ ਤਾਂ Samana ਸ਼ਹਿਰ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਅੱਜ ਸਵੇਰ ਤੋਂ ਹੀ ਸ਼ਰਧਾਲੂ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਮਹਾਕਲੇਸ਼ਵਰ ਮੰਦਿਰ ਅਤੇ ਪੰਚ ਮੁਖੀ ਮੰਦਿਰ ਦੇ ਵਿੱਚ ਭੀੜ ਸ਼ਰਧਾਲੂਆਂ ਦੀ ਦੇਖਣ ਨੂੰ ਮਿਲੀ ਹੈ। ਸ਼ਰਧਾਲੂਆਂ ਦੇ ਵੱਲੋਂ ਦੁੱਧ, ਦਹੀਂ ਅਤੇ ਫਲ ਚੜਾ ਕੇ ਸ਼ਿਵ ਭੋਲੇ ਨੂੰ ਪ੍ਰਸੰਨ ਕੀਤਾ ਜਾ ਰਿਹਾ। ਅਜਿਹੇ ਦੇ ਵਿੱਚ ਮੰਦਿਰ ਪੰਚ ਮੁਖੀ ਦੇ ਵਿੱਚ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਜਿਹੜੇ ਨੇ ਉਹ ਵੀ ਪਹੁੰਚੇ ਨੇ। ਉਹਨਾਂ ਦੇ ਵੱਲੋਂ ਸ਼ਿਵਲਿੰਗ ਤੇ ਜਲ ਚੜਾ ਕੇ ਸ਼ਿਵ ਭੋਲੇ ਦਾ ਆਸ਼ੀਰਵਾਦ ਲਿਆ ਗਿਆ ਤੇ ਇਸ ਮੌਕੇ ਤੇ ਉਹਨਾਂ ਨੇ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੀ ਵਧਾਈ ਵੀ ਦਿੱਤੀ ਹੈ ਤੇ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ, Samana ਵਾਸੀਆਂ ਨੂੰ ਅ, ਇਸ ਪਵਿੱਤਰ ਦਿਹਾੜੇ ਦੀਆਂ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਜੋ ਵੀ ਇੱਥੇ ਅਸੀਂ ਅੱਜ Samana ਦੇ ਜਿਹੜਾ ਪੰਚਮੁਖੀ ਮੰਦਿਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਿਆ, ਪਰਮਾਤਮਾ ਜਿੰਨੇ ਵੀ ਉਰੇ ਸ਼ਰਧਾਲੂ ਆਏ ਨੇ ਉਹਨਾਂ ਦੇ ਜੋ ਵੀ ਮਨੋਕਾਮਨਾ ਨੇ ਪ੍ਰਭੂ ਉਹਨਾਂ ਦੇ ਸਾਰੀਆਂ ਪੂਰੀਆਂ ਕਰੇ ਔਰ ਹਮੇਸ਼ਾ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਸਰੀਰਕ ਤੰਦਰੁਸਤੀ ਰੱਖੇ ਔਰ ਸਾਰੀ ਦੁਨੀਆ ਵਿੱਚ ਸ਼ਾਂਤੀ ਪ੍ਰਭੂ ਬਣਾ ਕੇ ਰੱਖੇ। ਓਮ ਸ਼ਾਂਤੀ ਓਮ।
ਅੱਜ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ Samana 'ਚ ਕੀ ਸਾਰੇ ਦੇਸ਼ 'ਚ ਮਨਾਇਆ ਜਾ ਰਿਹਾ ਹੈ। ਅੱਜ ਹਰਿਦੁਆਰ ਤੋਂ ਕਾਵੜ ਲੈ ਕੇ ਸ਼ਿਵ ਭੋਲੇ ਦੇ ਜਲ ਚਾੜਨ ਵਾਸਤੇ ਸਮਾਣੇ ਤੋਂ ਨੀਅਰ ਅਬਾਊਟ ਡੇਢ ਦੋ ਸੌ ਮੁੰਡਿਆਂ ਦੀ ਜਿਹੜੀ ਕਾਵੜ ਯਾਤਰਾ ਸਮਾਣੇ ਪਹੁੰਚੀ, ਉਹਨਾਂ ਦਾ ਸਵਾਗਤ ਲਈ ਅਸੀਂ ਇੱਥੇ ਕ੍ਰਿਸ਼ਨਾ ਮਾਰਕੀਟ ਸ਼ਿਵ ਮੰਦਿਰ ਨੇੜੇ ਸਵਾਗਤ ਲਈ ਖੜ੍ਹੇ ਸੀਗੇ। ਬਹੁਤ ਬੱਚਿਆਂ 'ਚ ਜੋਸ਼ ਸੀਗਾ, ਬਹੁਤ ਹੁੰਮ ਹੁਮਾ ਕੇ ਹਰ ਹਰ ਮਹਾਦੇਵ ਦੇ ਨਾਅਰੇ ਲਾਉਂਦੇ ਹੋਏ ਉਹ ਪੰਚਮੁਖੀ ਮੰਦਿਰ 'ਚ ਪਹੁੰਚ ਰਹੇ ਨੇ। ਪਰਮਾਤਮਾ ਉਹਨਾਂ 'ਤੇ ਆਪਦਾ ਆਸ਼ੀਰਵਾਦ ਰੱਖੇ।
काजल। आ, काजल काजल।
ਕਾਜਲ। ਕਾਜਲ, ਅੱਜ ਸ਼ਿਵਰਾਤਰੀ, ਕੀ ਕਹਿਣਾ ਚਾਹੁੰਦੇ ਹੋ ਅੱਜ?
आज आप सभी लोगों को शिवरात्रि की बहुत बहुत शुभकामनाएं। लोगों की सभी मनोकामनाएं पूरी करेंगे शिव जी जी।
ਕਿੰਨਾ ਕੁ ਰਸ਼ ਮੰਦਰ ਚ ਅੱਜ?
बहुत रश है जी।
ਦੇਸ਼ ਭਰ ਦੇ ਵਿੱਚ ਅੱਜ ਮਹਾ ਸ਼ਿਵਰਾਤਰੀ ਦੀ ਧੂਮ ਹੈ ਤੇ ਜੇਕਰ ਗੱਲ Samana ਸ਼ਹਿਰ ਦੀ ਕੀਤੀ ਜਾਵੇ ਤਾਂ Samana ਸ਼ਹਿਰ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਅੱਜ ਸਵੇਰ ਤੋਂ ਹੀ ਸ਼ਰਧਾਲੂ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਮਹਾਕਲੇਸ਼ਵਰ ਮੰਦਿਰ ਅਤੇ ਪੰਚ ਮੁਖੀ ਮੰਦਿਰ ਦੇ ਵਿੱਚ ਭੀੜ ਸ਼ਰਧਾਲੂਆਂ ਦੀ ਦੇਖਣ ਨੂੰ ਮਿਲੀ ਹੈ। ਸ਼ਰਧਾਲੂਆਂ ਦੇ ਵੱਲੋਂ ਦੁੱਧ, ਦਹੀਂ ਅਤੇ ਫਲ ਚੜਾ ਕੇ ਸ਼ਿਵ ਭੋਲੇ ਨੂੰ ਪ੍ਰਸੰਨ ਕੀਤਾ ਜਾ ਰਿਹਾ। ਅਜਿਹੇ ਦੇ ਵਿੱਚ ਮੰਦਿਰ ਪੰਚ ਮੁਖੀ ਦੇ ਵਿੱਚ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਜਿਹੜੇ ਨੇ ਉਹ ਵੀ ਪਹੁੰਚੇ ਨੇ। ਉਹਨਾਂ ਦੇ ਵੱਲੋਂ ਸ਼ਿਵਲਿੰਗ ਤੇ ਜਲ ਚੜਾ ਕੇ ਸ਼ਿਵ ਭੋਲੇ ਦਾ ਆਸ਼ੀਰਵਾਦ ਲਿਆ ਗਿਆ ਤੇ ਇਸ ਮੌਕੇ ਤੇ ਉਹਨਾਂ ਨੇ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੀ ਵਧਾਈ ਵੀ ਦਿੱਤੀ ਹੈ ਤੇ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ, Samana ਵਾਸੀਆਂ ਨੂੰ ਅ, ਇਸ ਪਵਿੱਤਰ ਦਿਹਾੜੇ ਦੀਆਂ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਜੋ ਵੀ ਇੱਥੇ ਅਸੀਂ ਅੱਜ Samana ਦੇ ਜਿਹੜਾ ਪੰਚਮੁਖੀ ਮੰਦਿਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਿਆ, ਪਰਮਾਤਮਾ ਜਿੰਨੇ ਵੀ ਉਰੇ ਸ਼ਰਧਾਲੂ ਆਏ ਨੇ ਉਹਨਾਂ ਦੇ ਜੋ ਵੀ ਮਨੋਕਾਮਨਾ ਨੇ ਪ੍ਰਭੂ ਉਹਨਾਂ ਦੇ ਸਾਰੀਆਂ ਪੂਰੀਆਂ ਕਰੇ ਔਰ ਹਮੇਸ਼ਾ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਸਰੀਰਕ ਤੰਦਰੁਸਤੀ ਰੱਖੇ ਔਰ ਸਾਰੀ ਦੁਨੀਆ ਵਿੱਚ ਸ਼ਾਂਤੀ ਪ੍ਰਭੂ ਬਣਾ ਕੇ ਰੱਖੇ। ਓਮ ਸ਼ਾਂਤੀ ਓਮ।
ਅੱਜ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ Samana 'ਚ ਕੀ ਸਾਰੇ ਦੇਸ਼ 'ਚ ਮਨਾਇਆ ਜਾ ਰਿਹਾ ਹੈ। ਅੱਜ ਹਰਿਦੁਆਰ ਤੋਂ ਕਾਵੜ ਲੈ ਕੇ ਸ਼ਿਵ ਭੋਲੇ ਦੇ ਜਲ ਚਾੜਨ ਵਾਸਤੇ ਸਮਾਣੇ ਤੋਂ ਨਿਅਰ ਅਬਾਊਟ ਡੇਢ ਦੋ ਸੌ ਮੁੰਡਿਆਂ ਦੀ ਜਿਹੜੀ ਕਾਵੜ ਯਾਤਰਾ ਸਮਾਣੇ ਪਹੁੰਚੀ, ਉਹਨਾਂ ਦਾ ਸਵਾਗਤ ਲਈ ਅਸੀਂ ਇੱਥੇ ਕ੍ਰਿਸ਼ਨਾ ਮਾਰਕੀਟ ਸ਼ਿਵ ਮੰਦਿਰ ਨੇੜੇ ਸਵਾਗਤ ਲਈ ਖੜ੍ਹੇ ਸੀਗੇ। ਬਹੁਤ ਬੱਚਿਆਂ 'ਚ ਜੋਸ਼ ਸੀਗਾ, ਬਹੁਤ ਹੁੰਮ ਹੁਮਾ ਕੇ ਹਰ ਹਰ ਮਹਾਦੇਵ ਦੇ ਨਾਅਰੇ ਲਾਉਂਦੇ ਹੋਏ ਉਹ ਪੰਚਮੁਖੀ ਮੰਦਿਰ 'ਚ ਪਹੁੰਚ ਰਹੇ ਨੇ। ਪਰਮਾਤਮਾ ਉਹਨਾਂ 'ਤੇ ਆਪਦਾ ਆਸ਼ੀਰਵਾਦ ਰੱਖੇ।
काजल आ, काजल काजल।
ਸਾਜਲ, ਕਾਜਲ, ਅੱਜ ਸ਼ਿਵਰਾਤਰੀ, ਕੀ ਕਹਿਣਾ ਚਾਹੁੰਦੇ ਹੋ ਅੱਜ?
आज आप सभी लोगों को शिवरात्रि की बहुत बहुत शुभकामनाएं। लोगों की सभी मनोकामनाएं पूरी करेंगे शिव जी जी।
ਕਿੰਨਾ ਕੁ ਰਸ਼ ਮੰਦਰ 'ਚ ਅੱਜ?
बहुत रश है जी।